ਕਮਿਆ ਸਰਜੀਤ ਸਿੰਘ ਸਿੱਪੀ ਬੋਲਦਾ ਬ੍ਰਦਰ ਮੈਂ ਹਾਂਜੀ ਭਾਈ ਜੀ ਕੀ ਹਾਲ ਹੈ ਕੀ ਹਾਲ ਚਾਲ ਅੱਛਾ ਸਰਜੀਤ ਗੱਲ ਆਵਾ ਮੇਰੇ ਭਾਈ ਦੇਖ ਮੈਂ ਤਾਂ ਤੇਰੀ ਛੋਟੇ ਵੀਰੇ ਵੀਡੀਓ ਦੇਖੀ ਤੇ ਮੈਨੂੰ ਸੱਚੀ ਦੁੱਖ ਹੋਇਆ ਵੀ ਤੇਰੇ ਨੇ ਸੱਟ ਲੱਗੀ ਤੇਰੀ ਫੈਮਿਲੀ ਸਫਰ ਕਰ ਰਹੀ ਹੈ ਉਸ ਚੀਜ਼ ਤੋਂ ਹਾਂਜੀ ਤੇ ਮਿਰੋਲਿਤਾ ਮਤਲਬ ਕੋਈ ਮੈਂ ਤਾਂ ਇਹ ਅਰਦਾਸ ਕਰਦਾ ਵੀ ਕਿਸੇ ਦੇ ਇਦਾਂ ਦਾ ਦਿਨ ਨਾ ਹੋਵੇ ਹਨ ਵੀ ਜਿਹੜਾ ਤੁਹਾਡੇ ਨਾਲ ਜਿਵੇਂ ਹੋਇਆ ਹੈ ਪਨ ਹਨਾ ਹਾਂਜੀ ਪਰ ਛੋਟੇ ਭਾਈ ਮੇਰਾ ਤਾਂ ਜਿਹੜਾ ਪਿੰਡ ਆ ਨਾ ਉਹ ਮੋਗੇ ਦੇ ਨਾਲ ਆ ਰੋਲੀ ਤੇ ਮੈਂ ਤੁਹਾਨੂੰ ਦੱਸਦਾ ਇਸ ਨੂੰ ਕਿ ਮੈਂ ਤੁਹਾਨੂੰ ਪੂਰੀ ਜਗ੍ਹਾ ਦੱਸਾਂ ਪਹਿਲਾਂ ਮੇਰੀ ਗੱਲ ਸੁਣ ਮੇਰਾ ਨਾ ਮੇਰੇ ਛੋਟੇ ਵੀਰ ਮੇਰਾ ਤਾਂ ਪਿੰਡ ਨਾ ਮੋਗੇ ਦੇ ਨਾਲ ਆ ਤੇ ਮੈਨੂੰ ਬੜੀ ਹੈਰਾਨੀ ਹੋਈ ਵੀ ਤੁਸੀਂ ਦੇਖੋ ਮੇਰੇ ਤਾਂ ਹੀ ਮਦਦ ਦੀ ਲੋੜ ਆ ਆਪਾਂ ਖੜੇ ਆ ਪਰਾਮਾ ਲਈ ਕੋਈ ਕਿਸੇ ਨੂੰ ਮੇਰੀ ਜਿੰਨੀ ਜੋਗਾ ਰੱਬ ਨੇ ਮੈਨੂੰ ਕੀਤਾ ਹੈ ਨਾ ਪਰ ਵੀਰ ਜਿਵੇਂ ਤੁਸੀਂ ਮੇਰਾ ਨਾਮ ਲੇਤਾ ਉਹ ਹੁਣ ਲੋਕ ਗਲਤ ਬੋਲ ਰਹੇ ਨੇ ਮੈਨੂੰ ਕੋਈ ਚਲੋ ਤੁਹਾਡੇ ਤੇ ਕੋਈ ਗੁੱਸਾ ਨਹੀਂ ਤੁਹਾਡੇ ਤੇ ਤਾਂ ਪਹਿਲਾਂ ਹੀ ਤੁਸੀਂ ਕਹਿੰਦੇ ਵੀ ਬਹੁਤ ਪਰ ਜਿਹੜਾ ਤੁਹਾਡਾ ਠੇਕੇਦਾਰ ਹੈ ਨਾ ਮੈਨੂੰ ਉਹਦਾ ਨੰਬਰ ਦਿਓ ਕਿਉਂਕਿ ਨਾ ਤਾਂ ਮੇਰੀ ਕੋਈ ਮਾਨਸੇ ਰਿਸ਼ਤੇਦਾਰੀ ਆ ਨਾ ਸਾਡੇ ਕੋਈ ਵਿਆਹ ਹੈ ਉਧਰ ਮਾਨਸੇ ਕੋਈ ਤੇ ਨਾ ਹੀ ਸਾਡਾ ਕੋਈ ਉਧਰ ਸੁਣੋ ਨਾ ਸੁਣੋ ਮੇਰੇ ਭਾਈ ਗੱਲ ਮੇਰੀ ਨਾ ਕੋਈ ਲੈਣਾ ਦੇਣਾ ਪਰ ਦੇਖੋ ਤੁਹਾਡੀ ਇਹ ਗੱਲ ਕਹਿਣ ਦੇ ਨਾਲ ਜਿਹੜਾ ਲੋਕਾਂ ਦੇ ਵਿੱਚ ਇੱਕ ਬਹੁਤ ਗਲਤ ਮੈਸੇਜ ਜਾਂਦਾ ਆ ਹਨਾ ਠੀਕ ਹੈ ਵੀ ਇਦਾਂ ਕਰਕੇ ਵੀ ਹਨਾ ਸਿੱਪੀ ਹੋਣਾ ਦਾ ਐਕਸੀਡੈਂਟ ਜਦੋਂ ਤੁਸੀਂ ਇੰਟਰਵਿਊ 'ਚ ਬੋਲਿਆ ਕਿ ਸਿੱਪੀ ਦੇ ਜਿਹੜਾ ਸੀਗਾ ਆਪਣਾ ਉਹ ਨਾਲ ਗੱਲ ਹੋਈ ਔਰ ਉਹਨਾਂ ਨੇ ਕਿਹਾ ਕਿ ਸਾਡਾ ਤਾਂ ਵਿਆਹ ਖਰਾਬ ਹੋ ਗਿਆ ਤੇ ਇਹ ਨਾ ਮੇਰਾ ਵੀਰ ਤੁਹਾਨੂੰ ਠੇਕੇਦਾਰ ਨਾਲ ਗੱਲ ਕਰਨੀ ਚਾਹੀਦੀ ਸੀ ਮੈਨੂੰ ਤੁਸੀਂ ਠੇਕੇਦਾਰ ਦਾ ਨੰਬਰ ਦਿਓ ਜਿਹਨੇ ਤੁਹਾਨੂੰ ਇਹ ਗੱਲ ਕਹੀ ਆ ਕਿਉਂਕਿ ਛੋਟੇ ਵੀਰ ਮੇਰਾ ਤਾਂ ਕੋਈ ਲੈਣਾ ਦੇਣਾ ਨਹੀਂ ਇਸ ਚੀਜ਼ ਨਾਲ ਯਾਰ ਨਾ ਆਪਣੀ ਕੀ ਮੈਂ ਤੁਹਾਨੂੰ ਦੱਸਾਂ ਜੀ ਕੁਝ ਸੁਣੋ ਦੱਸੋ ਦੱਸੋ ਜੀ ਡੈਫੀਨੇਟਲੀ ਦੱਸੋ ਮੇਰਾ ਭਰਾ ਮਾਰਸਾ ਜਵਾਰ ਕੇ ਰੋਡ ਤੇ ਨਾ ਇੱਕ ਟਾਈਲਸ ਬਣੀ ਹੋਈ ਹੈ ਡੀਡੀ ਫੋਰ ਦਾ ਅੱਛਾ ਉੱਥੇ ਉਸ ਬੰਦੇ ਦਾ ਕਰੋਕਰੀ ਦਾ ਕੰਮ ਸੀ ਓਕੇ ਤੇ ਅਸੀਂ ਉਹਦੇ ਕੋਲੇ ਕੰਮ ਕਰਦੇ ਸੀਗੇ ਵੇਟਰ ਦਾ ਕੰਮ ਕਰਦਾ ਸੀ ਮੈਂ ਤੇ ਅਸੀਂ ਕਈ ਮੁੰਡੇ ਸੀਗੇ ਮਤਲਬ ਠੀਕ ਹੈ ਨਾਲ ਮੇਰੇ ਸਕੇ ਚਾਚੇ ਦਾ ਮੁੰਡਾ ਸੀ ਪਿੰਡ ਤੋਂ ਦੋ ਲੜਕੇ ਹੋਰ ਥੇ ਬਿਲਕੁਲ ਸਹੀ ਤੇ ਉੱਥੋਂ ਸਾਨੂੰ ਉਹ ਲੈ ਕੇ ਗਏ ਆ ਦੋ ਦਿਨ ਤੱਕ ਇਹਨਾਂ ਕੋਲੇ ਸਿੱਧਾ ਕੰਮ ਕਰਿਆ ਉਤੋਂ ਬਾਅਦ ਉਹਨਾਂ ਨੇ ਸਾਡੇ ਤੋਂ ਟਰੱਕ ਲੋਡ ਕਰਵਾਏ ਆ ਦੋ ਨਹੀਂ ਨਹੀਂ ਮੈਂ ਤੇਰੀ ਗੱਲ ਸਮਝ ਗਿਆ ਮੇਰੀ ਗੱਲ ਸੁਣੋ ਦੇਖੋ ਮੇਰੀ ਮੇਰੀ ਗੱਲ ਸੁਣੋ ਤੁਹਾਡਾ ਐਕਸੀਡੈਂਟ ਹੋਇਆ ਤੁਹਾਡਾ ਨੁਕਸਾਨ ਹੋਇਆ ਇਹ ਬਹੁਤ ਮਾੜੀ ਮਾੜੀ ਗੱਲ ਹੋਈ ਮੈਂ ਕਹਿੰਨਾ ਪਰ ਮੇਰੇ ਵੀਰ ਛੋਟੀ ਜੀ ਮੇਰੀ ਗੱਲ ਸੁਣੋ ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਆਪਣੀ ਕਦੇ ਫੋਨ ਤੇ ਨਹੀਂ ਗੱਲ ਹੋਈ ਹਨਾ ਅੱਜ ਦਾ ਮੈਂ ਤੁਹਾਨੂੰ ਉਹੀ ਦੱਸਦਾ ਜੀ ਪੂਰੀ ਗੱਲ ਨਹੀਂ ਮੇਰੀ ਗੱਲ ਤਾਂ ਸੁਣਾ ਨਾ ਪਹਿਲਾਂ ਮੈਂ ਤੁਹਾਡੀ ਫਸਾਰੀ ਸੁਣੂੰਗਾ ਮੇਰਾ ਪਰਾਂ ਗੱਲ ਸੁਣਾ ਹਾਂਜੀ ਹਾਂ ਆਪਣੀ ਕਦੇ ਫੋਨ ਤੇ ਗੱਲ ਹੋਈ ਅੱਜ ਤ ਮੈਂ ਤੁਹਾਨੂੰ ਉਹੀ ਦੱਸ ਰਿਹਾ ਜੀ ਵੀ ਪਹਿਲਾਂ ਮੇਰੀ ਤਾਂ ਸੁਣ ਲੈ ਯਾਰ ਪਹਿਲਾਂ ਮੈਨੂੰ ਇਹ ਦੱਸ ਵੀ ਆਪਣੀ ਗੱਲ ਹੋਈ ਕਦੇ ਹਾਂ ਨਾ ਦੱਸ ਨਹੀਂ ਜੀ ਨਹੀਂ ਹੋਈ ਨਾ ਮੇਰਾ ਭਾਈ ਹੁਣ ਤੁਸੀਂ ਇੰਟਰਵਿਊ 'ਚ ਮੇਰਾ ਵੀਰ ਤੁਸੀਂ ਕਹਿੰਦਾ ਕਿ ਇਦਾਂ ਕਰਕੇ ਸਾਡੀ ਉਹਨਾਂ ਨਾਲ ਗੱਲ ਹੋਈ ਤੇ ਉਹ ਕਹਿੰਦੇ ਵੀ ਤੁਹਾਡੇ ਕਰਕੇ ਸਾਡਾ ਵਿਆਹ ਖਰਾਬ ਹੋ ਗਿਆ ਮੇਰੀ ਤਾਂ ਯਾਰ ਮਾਲਸੇ ਦੇ ਵਿੱਚ ਤਾਂ ਮੈਂ ਤੁਹਾਨੂੰ ਉਹੀ ਦੱਸ ਰਿਹਾ ਜੀ ਚਲ ਸੁਣ ਲੈ ਮੈਂ ਤੇਰੀ ਸਾਰੀ ਸੁਣੂੰਗਾ ਮੇਰੀ ਮਾਨਸੇ ਦੇ ਵਿੱਚ ਜਾਂ ਉਧਰਲੇ ਏਰੀਆ 'ਚ ਸਾਡੀ ਤਾਂ ਦੂਰ ਦੂਰ ਤੱਕ ਕੋਈ ਰਿਸ਼ਤੇਦਾਰੀ ਹੈ ਨਹੀਂ ਔਰ ਮੇਰੀ ਸਿਸਟਰ ਦਾ ਵਿਆਹੜਾ ਉਹ 2002 ਚੋਕ ਹੈ ਮੇਰਾ ਨੋ ਵੱਡੀ ਭੈਣ ਹੁੰਦਾ ਹਨ ਅਸੀਂ ਮੋਗੇ ਤੋਂ ਬਿਲੋਂਗ ਕਰਦੇ ਮੇਰਾ ਭਾਈ ਹੁਣ ਤੁਹਾਡੇ ਨਾਲ ਦੇਖੋ ਤੁਸੀਂ ਕਿਸੇ ਦੇ ਕਹਿਣ ਤੇ ਤੁਹਾਨੂੰ ਠੇਕੇਦਾਰ ਨੇ ਕਹਿਤਾ ਮੇਰਾ ਨਾਲ ਤਾਂ ਠੇਕੇਦਾਰ ਨਾਲ ਵੀ ਮੈਂ ਗੱਲ ਕਰਨੀ ਚਾਹੂੰਗਾ ਕੋਈ ਗੁੱਸਾ ਨਹੀਂ ਮੈਨੂੰ ਬਿਲਕੁਲ ਕਰੋ ਨਹੀਂ ਨਹੀਂ ਬਿਲਕੁਲ ਕਰੋ ਮੈਨੂੰ ਕੋਈ ਨਾ ਗੁੱਸਾ ਨਹੀਂ ਮੇਰੇ ਭਾਈ ਤੁਹਾਡਾ ਨੁਕਸਾਨ ਹੋਇਆ ਮੈਂ ਤਾਂ ਫਿਰ ਵੀ ਉਸ ਚੀਜ਼ ਦਾ ਦੁੱਖ ਪਰਗਟ ਕਰਦਾ ਮੇਰਾ ਵੀਰ ਹਨ ਤੇ ਤੁਸੀਂ ਹੁਣ ਤੁਸੀਂ ਦੱਸੋ ਕੀ ਦੱਸਣਾ ਸੀ ਦੱਸੋ ਜਿਹੜਾ ਸਾਡਾ ਠੇਕੇਦਾਰ ਸੀ ਨਾ ਹਾਂਜੀ ਤੇ ਅਸੀਂ ਤਾਂ ਉਹਨਾਂ ਨੂੰ ਕਹੇ ਸੀ ਵੀ ਸਾਡਾ ਵੀ ਐਕਸੀਡੈਂਟ ਹੋਇਆ ਵੀ ਭਾਈ ਅਸੀਂ ਤਾਂ ਪਹਿਲੇ ਗਰੀਬ ਕਰੂਗਾ ਹਨਾ ਸਾਡੇ ਕੋਲ ਕੋਈ ਹੈ ਨਹੀਂ ਤਾਂ ਇਹਦੀ ਕਿੱਥੋਂ ਇਲਾਜ ਕਰਵਾਵਾਂਗੇ ਤੇ ਉਹਨੂੰ ਆਖਿਆ ਵੀ ਸਾਨੂੰ ਕੋਈ ਸਾਨੂੰ ਤੁਸੀਂ ਸਹਾਰਾ ਦਿਓ ਭਾਈ ਸਾਡਾ ਇਲਾਜ ਕਰਵਾ ਦਿਓ ਸਾਨੂੰ ਹੋਰ ਕੁਝ ਨਹੀਂ ਚਾਹੀਦਾ ਪਹਿਚਾਂ ਤਾਂ ਆਖਦਾ ਸਾਨੂੰ ਕੋਈ ਮਤਲਬ ਹੀ ਨਹੀਂ ਬਿਲਕੁਲ ਤੇ ਉਹਨੇ ਸਾਨੂੰ ਕੀ ਉਹਦਾ ਕਰਾਉਣਾ ਉਹਦਾ ਕਰਾਉਣਾ ਬਣਦਾ ਨਾ ਜਿਸ ਨਾਲ ਤੁਸੀਂ ਕੰਮਤੇ ਗਏ ਉਹਦਾ ਕਰਾਉਣਾ ਬਣਦਾ ਬਿਲਕੁਲ ਸਹੀ ਕਹਿ ਰਹੇ ਤੁਸੀਂ ਤੇ ਉੱਥੇ ਸਾਡੇ ਪਿੰਡ ਦੀ ਪੰਚਾਇਤ ਵੀ ਗਈ ਸੀ ਉਹਨਾਂ ਦੇ ਕੋਲ ਠੀਕ ਹੈ ਹੈਲਥ ਦੇ ਵਿੱਚ ਠੀਕ ਹੈ ਤੇ ਉਹਨਾਂ ਨੇ ਅਗੋਂ ਸਾਨੂੰ ਕੀ ਜਵਾਬ ਦਿੱਤਾ ਕਹਿੰਦੇ ਅਸੀਂ ਤੁਹਾਡੇ ਕੋਲ ਆਵਾਂਗੇ ਘਰੇ ਠੀਕ ਹੈ ਮਤਲਬ ਉਹਨਾਂ ਨੇ ਸਾਨੂੰ ਉਸਨੇ ਉਸ ਟਾਈਮ ਸੰਡੇ ਦਾ ਦਿਨ ਦਿੱਤਾ ਸੀ ਸੰਡੇ ਵੀ ਆਏ ਸੰਡੇ ਨੂੰ ਉਹ ਨਹੀਂ ਹੈ ਦੁਬਾਰੀ ਉਹਨਾਂ ਕੋਲ ਉਹ ਜਿਹੜੇ ਮੁੰਡਿਆਂ ਨਾਲ ਕੰਮ ਕਰਦੇ ਸੀ ਅਸੀਂ ਤੇ ਉਹ ਠੇਕੇਦਾਰ ਸਾਡੇ ਕੋਲੇ ਆਏ ਸਾਡੇ ਪਿੰਡ ਬਿਲਕੁਲ ਪਰ ਮਸਾਲਾ ਦੇ ਵਿੱਚ ओके ਤੇ ਉਥੇ ਆ ਕੇ ਉਹਨਾਂ ਨੇ ਸਾਨੂੰ ਕੀ ਦੱਸਿਆ ਕਹਿੰਦੇ ਕਿ ਭਾਈ ਸਾਡੀ ਉਹਨਾਂ ਨੇ ਦੇਖੋ ਥੋੜਾ ਨਾ ਉਹਨਾਂ ਨੇ ਸਿੱਧਾ ਲਿਆ ਸਾਡੇ ਕੋਲੇ ਹੂੰ ਮੈਂ ਤੁਹਾਨੂੰ ਉਹੀ ਮੈਂ ਤਾਂ ਵੀਡੀਓ 'ਚ ਜੇ ਮੈਨੂੰ ਜਿਹੜੀ ਗੱਲ ਦਿੱਦਾ ਕਹੀ ਗਈ ਮੈਂ ਤਾਂ ਉਦਾਂ ਹੀ ਬੋਲੀ ਆ ਮੈਂ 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 ਛੋਟੇ ਭਾਈ ਕੋਈ ਛੋਟੇ ਭਾਈ ਕੋਈ ਗੁੱਸਾ ਨਹੀਂ ਮੈਨੂੰ ਤੇਰੇ ਨਾਲ ਦੇਖ ਮੈਂ ਤਾਂ ਕਹਿੰਦਾ ਤੇਰਾ ਨੁਕਸਾਨ ਹੋਇਆ ਰੱਬ ਤੈਨੂੰ ਤੰਦਰੁਸਤੀ ਬਖਸ਼ੇ ਪਰ ਮੈਂ ਪਤਾ ਕੀ ਕਹਿਣਾ ਚਾਹੁੰਦਾ ਮੇਰੇ ਵੀਰ ਜਿਹੜਾ ਠੇਕੇਦਾਰ ਦਾ ਸਾਨੂੰ ਨੰਬਰ ਦਿਓ ਅਸੀਂ ਉਹਦੇ ਨਾਲ ਗੱਲ ਤਾਂ ਕਰਕੇ ਉਸ ਬੰਦੇ ਨਾਲ ਬੀਤੋ ਭਾਈ ਮੇਰਾ ਨਾਂ ਕਿਉਂ ਲੈ ਰਿਆ ਮੇਰਾ ਤਾਂ ਕੋਈ ਲੈਣਾ ਦੇਣਾ ਨਹੀਂ ਇਹਦੇ ਵਿੱਚ ਨਾ ਕਾਰਨ ਕੀ ਆ ਦੇਖੋ ਥੋੜੇ ਹੁਣ ਤੁਸੀਂ ਦੇਖੋ ਥੋੜੂ ਜਿਹਾ ਜਦੋਂ ਆ ਗੱਲ ਕਹਤੀ ਤੁਹਾਡੇ ਪੇਰੈਂਟਸ ਨੂੰ ਤੇਰੀ ਫੈਮਿਲੀ ਚ ਤੈਨੂੰ ਕਿੰਨਾ ਦੁੱਖ ਹੋਇਆ ਹੋਊਗਾ ਮੇਰੇ ਮੇਰੇ ਬਾਰੇ ਸੋਚ ਕੇ ਯਾਰ ਵੀ ਮੈਨੂੰ ਵੀ ਪਤਾ ਕੀ ਆ ਸਾਡੇ ਤਾਂ ਪਿਛਲੇ ਸਾਲ ਮੇਰੇ ਡੈਡੀ ਦੀ ਵੀ ਡੈਥ ਹੋ ਗਈ ਮੇਰਾ ਗਿਰ ਗਿਆ ਸੀ ਹੁਣ ਮਾਂ ਕੀ ਮੇਰੀ ਮੈਨੂੰ ਸਾਂਭਦੀ ਏ ਸਾਡੇ ਤਾਂ ਕੋਈ ਹੈ ਹੀ ਨਹੀਂ ਕੋਈ ਮੈਂ ਤੈਨੂੰ ਉਹੀ ਤਾਂ ਕਹਿ ਰਿਹਾ ਨਾ ਮੇਰੀ ਗੱਲ ਸੁਣ ਨਾ ਮੈਨੂੰ ਮੇਰੇ ਲਈ ਤਾਂ ਦੁੱਖ ਦੀ ਗੱਲ ਆ ਮੇਰਾ ਭਾਈ ਮੈਂ ਤਾਂ ਤੇਰੇ ਲਈ ਸੈਡ ਫੀਲ ਕਰਦਾ ਕਿ ਤੇਰੇ ਤੇ ਜਿਹੜਾ ਜਿਹੜਾ ਆ ਦੁੱਖਾਂ ਦਾ ਵੀਰੇ ਏਡਾ ਵੱਡਾ ਸਿਸਟਮ ਡਿੱਗ ਪਿਆ ਪਰ ਤੂੰ ਹੁਣ ਜਦ ਮੇਰੇ ਬਾਰੇ ਸੋਚ ਕੇ ਦੇਖੇ ਦੇਖੋ ਨਾ ਆਪਣਾ ਤਾਂ ਕੋਈ ਰੌਲਾ ਨਹੀਂ ਆਪਸ ਵਿੱਚ ਕੋਈ ਵੀ ਉਹ ਬੰਦੇ ਨੇ ਮੇਰਾ ਨਾਮ ਲੈਤਾ ਹਨਾ ਮੇਜਦੋਂ ਮੈਂ ਹੁਣ ਰਾਤ ਦੀ ਨਿਊਜ਼ ਦੇਖੀ ਆ ਲੋਕ ਥੱਲੇ ਗਲਤ ਬੋਲਦੇ ਆ ਤੇ ਮੇਰਾ ਵੈਸੇ ਅਸੀਂ ਹੁਣ ਸ਼ੂਟ ਤੇ ਸੀ ਮੈਂ ਕਹਿਰ ਵੀ ਆਪਾਂ ਪੁੱਛੀਏ ਤਾਂ ਸਹੀ ਭਰਾ ਨੂੰ ਵੀਰ ਵੀ ਮੈਨੂੰ ਹਰਾਨੀ ਹੁੰਦੀ ਵੀ ਮੈਂ ਆਪ ਪੁੱਛੀ ਜਾਂਦਾ ਮੇਰੇ ਘਰ ਦੇ ਮੈਨੂੰ ਕਹਿ ਰਹੇ ਨੇ ਕਿ ਯਰ ਵੀ ਆਪਣਾ ਤਾਂ ਵੀ ਕਿ ਚੱਕਰ ਨਹੀਂ ਹੈਗਾ ਵੀ ਇਹ ਕੀ ਰੋਲਾ ਹੈਗਾ ਤੇ ਮੈਂ ਤਾਂ ਤੈਨੂੰ ਹੁਣ ਦੇਖ ਤੈਨੂੰ ਤੇਨੂੰ ਠੇਕੇਦਾਰ ਨੇ ਕਿਹਾ ਤਾਂ ਹਨਾ ਇਦਾਂ ਕਰਕੇ ਤੇਰਾ ਵੀ ਕਸੂਰ ਨਹੀਂ ਪਰ ਥੋੜੇ ਦਿਮਾਗ ਦੇ ਵਿੱਚ ਮੇਰੇ ਲਈ ਕਿੰਨਾ ਗਲਤ ਗਿਆ ਹੋਊਗਾ ਵੀ ਯਰ ਵੀ ਕਿੰਨਾ ਮਾੜਾ ਬੰਦਾ ਐ ਸੀਪੀ ਗਿਆ ਹੀ ਹੋਊ ਨਾ ਮੇਰਾ ਭਾਈ ਕਿਉਂਕਿ ਤੁਹਾਡਾ ਜੀ ਬਈ ਜੇਤਾ ਸੀ ਉੱਥੇ ਜਾ ਕੇ ਸਾਨੂੰ ਉੱਥੇ ਕਹਿਉਂਦਾ ਫਿਰ ਵੀ ਬੰਦਾ ਆ ਪਾ ਕੇ ਘਰੇ ਜੇਦੋਂ ਸਾਡੇ ਕੋਲ ਘਰੇ ਵੀ ਚਲੋ ਸਾਡਾ ਘਰ ਤਾਂ ਹੈ ਹੀ ਨਹੀਂ ਸਾਡੇ ਕੋਲੇ ਧਰਮਸਾਲਾ ਚਾਏ ਆ ਮੇਰਾ ਭਾਈ ਮੈਂ ਤਾਂ ਰੱਬ ਨੂੰ ਬਰਦਾਸ਼ਤ ਕਰਦਾ ਤੇ ਕੋਈ ਚੱਕਰ ਨਹੀਂ ਮੈਂ ਨੰਗਦਾ ਕਰਦਾ ਤੁਹਾਡੇ ਕੋਲੇ ਹੋ ਕੇ ਵੀ ਜਾਊਂਗਾ ਪਰ ਮੇਰੇ ਵੀਰ ਅਸਲ ਦੇ ਵਿੱਚ ਪਤਾ ਗੱਲ ਕੀ ਤੂੰ ਮੈਨੂੰ ਠੇਕੇਦਾਰ ਦਾ ਨੰਬਰ ਜ਼ਰੂਰ ਪਤਾ ਕਰਕੇ ਦੱਸ ਤਾਂ ਕਿ ਉਸ ਬੰਦੇ ਨਾਲ ਸੀ ਗੱਲ ਕਰੀਏ ਕਿ ਭਰਾ ਸਾਡਾ ਕੀ ਲੈਣਾ ਦੇਣਾ ਜੀ ਦੇ ਵਿੱਚ ਤੂੰ ਕਿਉਂਕਿ ਕਾਰਨ ਕੀ ਆ ਆਰਟਿਸਟ ساری ਉਮਰ ਮਿਹਨਤ ਕਰਕੇ ਆਪਦੀ ਇੱਕ ਇਮੇਜ ਬਣਾਉਂਦਾ ਸਮਝਦੇ ਨਾ ਗੱਲ ਬਿਲਕੁਲ ਜੀ ਬਿਲਕੁਲ ਵੇਖ ਮੇਰੀ ਵੀ ਇਹ ਜ਼ਿੰਦਗੀ ਦੀ ਕਮਾਈ ਹੈ ਹੁਣ ਉਹਦੇ ਵਿੱਚ ਤੁਸੀਂ ਕਹਤਾ ਦੇਖੋ ਤੁਹਾਡਾ ਨੁਕਸਾਨ ਏਡਾ ਵੱਡਾ ਹੋਇਆ ਵਾ ਵੀ ਮੈਂ ਉਹਦੇ ਲਈ ਰੱਬ ਤੋਂ ਵੀ ਮਾਫੀ ਮੰਗਦਾ ਵੀ ਪਰਮਾਤਮਾ ਤੈਨੂੰ ਤੰਦਰੁਸਤੀ ਬਖਸ਼ੇ ਪਰ ਉਹ ਤੁਹਾਡੇ ਇਹ ਕਹਿਣ ਕਰਕੇ ਲੋਕਾਂ ਚ ਸਾਡੇ ਲਈ ਕਿੰਦੀ ਗਲਤ ਜਾਂਦੀ ਹੈ ਰਸਿਪੀ ਹੁਣ ਏਡੇ ਮਾੜੇ ਬੰਦੇ ਆ ਵੀ ਜਿਹੜੇ ਆਹ ਗੱਲ ਕਹਿੰਦੇ ਵੀ ਤੁਹਾਡੇ ਕਰਕੇ ਵਿਜਮੇ ਹੋ ਚੁੱਕਿਆ ਤਾਂ ਕਿ ਹਾਂ ਯਾਰ ਵੀ ਤੇਰੇ ਕਰਕੇ ਸਾਡਾ ਵਿਆਹ ਖਰਾਬ ਹੋ ਗਿਆ ਮੈਨੂੰ ਤਾਂ ਪਤਾ ਹੀ ਹੁਣ ਲੱਗਾ ਇਸ ਗੱਲ ਦਾ ਕਿਉਂਕਿ ਮੇਰੇ ਤਾਂ ਨੌਲੇਜ ਹੀ ਨਹੀਂ ਸੀਗੇ ਮੈਂ ਤਾਂ ਮੈਨੂੰ ਕਿਸੇ ਨੇ ਰਾਤ ਨਾਲ ਕਲ ਯੋਦਾਂ ਮੈਂ ਦੇਖੀ ਆ ਤੇਰੇ ਵਾਲੀ ਕਲਿੱਪ ਤੇ ਮੇਰਾ ਵੀਰ ਆਪਣਾ ਨਾ ਮੇਰਾ ਕੋਈ ਉਧਰ ਹੈ ਨਹੀਂ ਰਿਸ਼ਤੇਦਾਰੀ ਤੇ ਜਿਹੜਾ ਤੁਹਾਡਾ ਠੇਕੇਦਾਰ ਆ ਜਿਹੜਾ ਵੀ ਆ ਤੂੰ ਮੈਨੂੰ ਉਹਦਾ ਨੰਬਰ ਦੇ ਅਸੀਂ ਉਹਦੇ ਦਾਲੇ ਹੁੰਨੇ ਵੀ ਭਾਈ ਤੂੰ ਮੁੰਡੇ ਦੀ ਹੈਲਪ ਕਿਉਂ ਨਹੀਂ ਕਰਦਾ ਅਸੀਂ ਉਹਦੀ ਰੀਲ ਅਸੀਂ ਉਹਦੀ ਬੰਨ ਦੇ ਨਾਲ ਅਸੀਂ ਜਿੰਨੀ ਜੋਗੀ ਹੋਏ ਅਸੀਂ ਵੀ ਢੇੜਾ ਮਾਰ ਕੇ ਜਾਵਾਂਗੇ ਜੀ ਜ਼ਰੂਰ ਜੀ ਜ਼ਰੂਰ ਸਮਝ ਗਿਆ ਨਾ ਮੇਰਾ ਭਾਈ ਹਾਂ ਜੀ ਹਾਂ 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 ਤੇ ਤੂੰ ਆ ਨੰਬਰ ਕੋਈ ਨਹੀਂ ਸੇਵ ਕਰ ਲਈ ਤੇ ਮੈਨੂੰ ਠੇਕੇਦਾਰ ਦਾ ਨੰਬਰ ਜ਼ਰੂਰ ਪਤਾ ਕਰਕੇ ਦੇ ਮੇਰਾ ਭਾਈ ਮਿਲ ਜੂ ਉਹਦਾ ਨੰਬਰ ਕੀ ਨਾ ਅਸੀਂ ਉਹਦਾ ਠੇਕੇਦਾਰ ਦਾ ਉਦੋਂ ਨਿੱਕਾ ਹੈ ਜੀ ਨਿੱਕਾ ਕਿੱਥੋਂ ਦਾ ਰਹਿਣ ਵਾਲਾ ਸੀ ਮੇਰਾ ਵੀਰ ਉਹ ਉਹ ਮਾਨਸਾ ਦਾ ਹੀ ਹੈ ਭਾਈ ਉੱਥੋਂ ਦਾ ਹੀ ਨਿੱਕਾ ਮਾਨਸਾ ਠੀਕ ਹੈ ਹੂੰ ਤੁਸੀਂ ਦਿਓ ਨੰਬਰ ਮੇਰਾ ਵੀ ਲੈ ਇੱਕ ਵਾਰੀ ਉਹਦਾ ਮੜਾ ਪਤਾ ਕਰ ਕੋਈ ਗੱਲ ਨਹੀਂ ਮੈਂ ਤੁਹਾਨੂੰ ਪਤਾ ਕਰਕੇ ਦਿੰਨਾ ਹੁਣ ਇਸ ਵਕਤ ਮੈਂ ਹਸਪੀਟਲ 'ਚ ਹੈ ਮੇਰੀ ਸਰਜਰੀ ਹੋਣੀ ਹੈ ਤੋ ਕੋਈ ਨਹੀਂ ਮਾਲਕ ਮੇਰ ਕਰੇ ਅਰਦਾਸ ਕਰਦੇ ਪ੍ਰਮਾਤਮਾ ਤਨ ਤਰਸਤੀ ਬਖਸ਼ੇ ਤੇ ਕੋਈ ਨਹੀਂ ਤੂੰ ਮੈਨੂੰ ਨੰਬਰ ਜਰੂਰ ਪਤਾ ਕਰਕੇ ਦੀ ਜਦੋਂ ਵੀ ਤੇਰਾ ਠੀਕ ਲੱਗਾ ਤਾਂ ਨੰਬਰ ਤੈਨੂੰ ਪਤਾ ਕਰਕੇ ਚੰਗਾ ਹਾਂ ਇਹ ਤੁਹਾਡਾ ਆਪਦਾ ਨੰਬਰ ਹੈ ਜੀ ਮੈਂ ਇਹ ਇਹ ਮੇਰੇ ਭਰਾ ਦਾ ਹੀ ਨੰਬਰ ਆ ਅਸੀਂ ਇਕੱਠੇ ਹੀ ਹੁੰਨੇ ਆ ਜਿੱਥੇ ਆਸ-ਪਾਸੇ ਵੀ ਮੈਨੂੰ ਸੁਨੇਹਾ ਮਿਲ ਜੂਗਾ ਨਾ ਕੋਈ ਚੱਕਰ ਵਾਲੀ ਗੱਲ ਨਹੀਂ ਕੋਈ ਗੱਲ ਨਹੀਂ ਓਕੇ ਮੇਰਾ ਭਾਈ ਟੇਕ ਕੇਅਰ ਓਕੇ ਚੰਗਾ ਜੀ ਹੈਲੋ ਹਾਂਜੀ ਹਾਂਜੀ ਵੀ ਅ ਬ੍ਰਦਰ ਪੁੱਛਣਾ ਸੀਗਾ ਜੀ ਮਤਲਬ ਕਿਹੜੇ ਸਿੰਗਰ ਸੀਗੇ ਜੀ ਉਹ ਪੰਜਾਬ ਦੇ ਕਿ ਸਿੱਪੀ ਗੇ ਲੋਈ ਆਪਾਂ ਤੁਸੀਂ ਕਿੱਥੋਂ ਬੋਲਦੇ ਹੋ ਵੀਰੇ ਕਿਹੜੀ ਜਗ੍ਹਾ ਆਪਣੀ ਬਰਨਾਲੇ ਤੋਂ ਹਾਂਜੀ ਬਰਨਾਲੇ ਤੋਂ ਓਕੇ ਓਕੇ ਵੀਰੇ ਐਕਸੀਡੈਂਟ ਕਿੱਥੇ ਹੋਇਆ ਸੀ ਆਪਣਾ ਮਾਈ ਸਰਵਾਨੀ ਜੀ ਹਾਂਜੀ ਮਾਈ ਸਰਵਾਨੀ ਮਾਨਸਾਪੁਰ ਵਾਲਾ ਮਾਨਸਾਪੁਰ ਵਾਲਾ ਵਿਆਹ ਕਿਹਦਾ ਸੀਗਾ ਜੀ ਉਹਨਾਂ ਦੀ ਕੋਈ ਰਿਸ਼ਤੇਦਾਰੀ ਚਾ ਦੱਸਿਆ ਗਿਆ ਸੀ ਸਾਨੂੰ ਜਿੱਥੋਂ ਲੈ ਕੇ ਗਏ ਆ ਕਾ ਕੌਣ ਕਿੰਨਾ ਨੇ ਬੁੱਕ ਕਰਿਆ ਸੀਗਾ ਵਿਆਹ ਮਾਨਸਕ ਰੋਖਰੀ ਜੀ ਜੇ ਡੀਡੀ ਫੋਰਟ ਬੈਲਸ ਉੱਥੇ ਓਕੇ ਤੇ ਤੁਹਾਨੂੰ ਉਹ ਮਿਲੇ ਸੀਗੇ ਆਪ ਕੌਣ ਜੀ ਆਪਣੇ ਜਿਨ੍ਹਾਂ ਦਾ ਤੁਸੀਂ ਨਾਮ ਲਿਆ ਸੀ ਸਿੱਪੀ ਗੱਲ ਜਿਹੜੇ ਸਾਨੂੰ ਠੇਕੇਦਾਰ ਲੈ ਕੇ ਗਏ ਸੀ ਸਾਨੂੰ ਉਹ ਸਾਡੇ ਕੋਲ ਆ ਕੇ ਦੱਸ ਕੇ ਗਏ ਸੀ ਕੀ ਕਹਿੰਦੇ ਸੀ ਵੀ ਕਿੰਨਾ ਦਾ ਵਿਆਹ ਕਿੰਨਾ ਦਾ ਵਾ ਉਹਨਾਂ ਦੇ ਕੋਈ ਰਿਸ਼ਤੇਦਾਰੀ ਚ ਮੈਰਿਜ ਹੈਗਾ ਜੀ ਉਹਨਾਂ ਦਾ ਪ੍ਰੋਗਰਾਮ ਆ 3 ਦਿਨਾਂ ਦਾ ਅੱਛਾ ਹਾਂਜੀ ਤੇ ਤੁਹਾਨੂੰ ਕਨਫਰਮ ਸੀਗੀ ਇਹ ਗੱਲ ਵੀ ਵਿਆਹ ਵੀ ਉਹਨਾਂ ਦਾ ਹੀ ਆ ਸਾਨੂੰ 3-4 ਦਿਨਾਂ ਤੋਂ ਇਹਦੇ ਬਾਰੇ ਦੱਸਿਆ ਜਾ ਰਿਹਾ ਸੀ ਮਤਲਬ ਤੁਹਾਨੂੰ ਸੀਪੀ ਮਿਲੇ ਆ ਉੱਥੇ ਰਸਤੇ ਜੀ ਹੋ ਗਿਆ ਮਿਲੂ ਕਿਤੋਂ ਥੋੜੀ ਕਿਸੇ ਨਾਲ ਗੱਲ ਹੋਈ ਉਹ ਕੋਈ ਥੋੜੀ ਥੋੜੀ ਕਿਸੇ ਨਾਲ ਗੱਲ ਹੋਈ ਹੋਵੇ ਉਸ ਮੁੱਦੇ ਤੋਂ ਬਾਅਦ ਚ ਵੀ ਸਿੱਪੀ ਨਾਲ ਗੱਲ ਹੋਈ ਸਿੱਪੀ ਨਾਲ ਜਾਂ ਪੈਸਿਆਂ ਦੇ ਬਾਰੇ ਮਦਦ ਦੇ ਬਾਰੇ ਜਿਹੜੀ ਤੁਸ ਜਾਂ ਪੈਸਿਆਂ ਬਾਰੇ ਜਾਂ ਮਦਦ ਬਾਰੇ ਵੀਰੇ ਮਤਲਬ ਜੋ ਵੀ ਗੱਲ ਆ ਵੀਰੇ ਖੁੱਲ ਕੇ ਦੱਸਿਓ ਨਾ ਆਪਾਂ ਉਹਨਾਂ ਤੱਕ ਪਹੁੰਚਾਵਾਂਗੇ ਗੱਲ ਥੋੜੀ ਇਹ ਸਾਡੇ ਕੋਲੇ ਤਾਂ ਜਿਹੜਾ ਸੱਚ ਤੁਹਾਨੂੰ ਦੱਸੀ ਜਨਾ ਨਾ ਉਹ ਸਾਡਾ ਠੇਕੇਦਾਰ ਜਿਹੜਾ ਸਾਨੂੰ ਲੈ ਕੇ ਜਾ ਰਿਹਾ ਸੀ ਸਾਨੂੰ ਤਾਂ ਸਿਰਫ ਉਸੇ ਨੇ ਦੱਸਿਆ ਹੋਇਆ ਸੀ ਇਹ ਕੋਈ ਮੈਂ ਗੱਲਾਂ ਨਹੀਂ ਕੀਏਗਾ ਉੱਤੇ ਸੀ ਨੌ ਜਾਣੇ ਸੀਗੇ ਤੁਸੀਂ ਸਰਬਜੀਤ ਸਿੰਘ ਹੀ ਬੋਲਦੇ ਹੋ ਨਾ ਠੀਕ ਹੈ ਸਰਬਜੀਤ ਹਾਂਜੀ ਹਾਂ ਆਪਣਾ ਪਿੰਡ ਬਰਨਾਲਾ ਜੀ ਤਾਜੋ ਦੇ ਪਿੰਡ ਦਾ ਤਾਜੋ ਕੇ ਹਾਂਜੀ ਬਰਨਾਲੇ ਕੋਲੇ ਜਿਹਦੇ ਬਾਰੇ ਇਹਦੇ ਬਾਰੇ ਰਿਪੋਰਟ ਵੀ ਹੋਈ ਪਈ ਆ ਮੋੜ ਮੰਡੀ ਥਾਣੇ ਦੇ ਵਿੱਚ ਮੋੜ ਮੰਡੀ ਨੂੰ ਉੱਥੇ ਕੋਠਾ ਪੱਤਾ ਪਿੰਡ ਪੈਂਦਾ ਕੋਈ ਹਾਂ ਓਕੇ ਓਕੇ ਤੇ ਠੇਕੇਦਾਰ ਦਾ ਨਾਮ ਕੀ ਆ ਉਹਦਾ ਨਾਮ ਨਿੱਕਾ ਸੀ ਜੀ ਮੈਨੂੰ ਪੂਰਾ ਨਾਮ ਉਹਦਾ ਵੀ ਨਹੀਂ ਪਤਾ ਕਿਉਂਕਿ ਮੈਂ ਦੋ ਦਿਨ ਹੀ ਗਿਆ ਸੀ ਉੱਥੇ ਉਹ ਕਿਹੜੀ ਜਗ੍ਹਾ ਤੋਂ ਆ ਉੱਥੇ ਮਾਨਸਾ ਮਾਨਸਾ ਤੋਂ ਠੇਕੇਦਾਰ ਦੀ ਗੱਲ ਹੈ